ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਮੱਸਿਆ ਦੇ ਦਿਨ ਇਹ ਦਾਨ ਪੁੰਨ ਚਾਰ ਚੀਜ਼ਾਂ ਦਾ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਜ਼ਿੰਦਗੀ ਕਿੰਨੀ ਸੁਖਾਲੀ ਹੋ ਜਾਵੇਗੀ। ਤੁਹਾਡੇ ਜੀਵਨ ਵਿੱਚ ਆ ਜਾਣਗੀਆਂ ਜੀ ਬਸ ਖੁਸ਼ੀਆਂ ਹੀ ਖੁਸ਼ੀਆਂ। ਇਹ ਦਾਨ ਪੁੰਨ ਕਰਨਾ ਤੁਹਾਡੇ ਲਈ ਕਿੰਨਾ ਜ਼ਰੂਰੀ ਹੈ ਜੀ, ਇਸੇ ਲਈ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਮੱਸਿਆ ਦੇ ਦਿਨ ਕੀਤੇ ਜਾਣ ਵਾਲੇ ਦਾਨ ਪੁੰਨ ਸੇਵਾ ਦੇ ਬਾਰੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਸੀਂ ਜੇਕਰ ਮੱਸਿਆ ਦੇ ਦਿਨ ਦਾਨ ਕਰਨ ਚੱਲੇ ਹੋ ਤਾਂ ਫਿਰ ਇਹ ਚਾਰ ਚੀਜ਼ਾਂ ਦਾ ਗੁਰੂ ਘਰ ਵਿੱਚ ਦਾਨ ਜ਼ਰੂਰ ਕਰਕੇ ਆਉਣਾ। ਇਹਨਾਂ ਚਾਰ ਚੀਜ਼ਾਂ ਦਾ ਦਾਨ ਕਰਕੇ ਸਾਡੇ ਉੱਤੇ ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੋ ਜਾਵੇਗੀ। ਤਾਂ ਉਹ ਕਿਹੜੇ ਚਾਰ ਦਾਨ ਹਨ ਤੇ ਕਿਸ ਤਰ੍ਹਾਂ ਦਾਨ ਕਰਕੇ ਸਾਨੂੰ ਫਿਰ ਫਲ ਮਿਲਦਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ ਜੀ। ਸਾਧ ਸੰਗਤ ਜੀ, ਮੱਸਿਆ ਦੇ ਦਿਨ ਦੀ ਆਰੰਭਤਾ ਹੋ ਚੁੱਕੀ ਹੈ ਜੀ। ਬੜਾ ਹੀ ਸੁਹਾਵਣਾ ਦਿਨ ਹੈ ਅੱਜ ਦਾ, ਭਾਵੇਂ ਕਿ ਸਾਰੇ ਹੀ ਦਿਨ ਵਾਰ-ਵਾਰ ਮਹੀਨੇ ਦੇ ਬਾਅਦ ਆਉਂਦੇ ਹੀ ਰਹਿੰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਰਚਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਹੀ ਸਾਰੇ ਦਿਨ ਬਣਾਏ ਹਨ, ਪਰ ਫਿਰ ਵੀ ਮਹੀਨੇ ਦੇ ਵਿੱਚ ਜਿਹੜੀ ਮੱਸਿਆ ਜਾਂ ਸੰਗਰਾਂਦ ਦਾ ਦਿਨ ਹੁੰਦਾ ਹੈ, ਇਸ ਨੂੰ ਬਹੁਤ ਹੀ ਜ਼ਿਆਦਾ ਮਹਾਨਤਾ ਦਿੱਤੀ ਜਾਂਦੀ ਹੈ। ਗਰਮੀ ਦੇ ਵਿੱਚ ਸਾਵਣ ਮਹੀਨੇ ਦੀ ਮੱਸਿਆ ਤੇ ਸਰਦੀ ਦੇ ਵਿੱਚ ਮਾਘ ਦਾ ਮਹੀਨਾ, ਇਸ ਮਹੀਨੇ ਦੇ ਵਿੱਚ ਲੋਕ ਬਹੁਤ ਹੀ ਦਾਨ ਪੁੰਨ ਕਰਦੇ ਹਨ, ਬਹੁਤ ਹੀ ਸੇਵਾ ਕਰਦੇ ਹਨ, ਭੈਣਾਂ ਪੂਜਾ ਪਾਠ ਕਰਦੀਆਂ ਹਨ। ਅਤੇ ਮਕਸਦ ਕੀ ਹੁੰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਮਿਲ ਜਾਵੇ, ਉਸ ਪਰਮ ਪਿਤਾ ਪਰਮਾਤਮਾ ਜੀ ਦੀ ਖੁਸ਼ੀ ਸਾਨੂੰ ਮਿਲ ਜਾਵੇ, ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਦਰਿੱਦਰ ਕੱਟੇ ਜਾਣ। ਜਿਨ੍ਹਾਂ ਨੇ ਸਾਰਾ ਹੀ ਸਾਲ ਕਦੇ ਪਾਠ ਪੂਜਾ ਜਾਂ ਨਹੀਂ ਕੀਤੀ ਹੁੰਦੀ ਜਾਂ ਸੇਵਾ ਨਹੀਂ ਕੀਤੀ ਹੁੰਦੀ, ਉਹ ਇਹਨਾਂ ਹੀ ਦਿਨਾਂ ਦੇ ਵਿੱਚ, ਇਹਨਾਂ ਹੀ ਮਹੀਨਿਆਂ ਦੇ ਵਿੱਚ ਬਹੁਤ ਹੀ ਪਾਠ ਪੂਜਾ ਕਰਕੇ ਦਾਨ ਪੁੰਨ ਕਰਦੇ ਹਨ ਤੇ ਆਪਣੇ ਪਰਮਾਤਮਾ ਦੀ ਖੁਸ਼ੀ ਹਾਸਲ ਕਰਨ ਦਾ ਯਤਨ ਕਰਦੇ ਹਨ। ਇਹਨਾਂ ਦੋ ਹੀ ਮਹੀਨਿਆਂ ਦੇ ਵਿੱਚ ਚੰਗਾ ਕੋਈ ਨੇਕ ਕੰਮ ਕਰਦੇ ਹਨ, ਆਪਣੇ ਚੰਗੇ ਕਰਮ ਬਣਾਉਂਦੇ ਹਨ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਨੂੰ ਹਾਸਿਲ ਕਰਦੇ ਹਨ। ਕਿਉਂਕਿ ਆਪਾਂ ਜਿਸ ਵੇਲੇ ਘੜੀ ਦੇ ਵਿੱਚ ਸਾਡੇ ਹੱਥੋਂ ਕੋਈ ਨੇਕ ਕੰਮ ਹੁੰਦਾ ਹੈ, ਕੋਈ ਸੇਵਾ ਹੁੰਦੀ ਹੈ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹ ਕੀਤੀ ਹੋਈ ਸੇਵਾ, ਉਹ ਕੀਤੇ ਹੋਏ ਨੇਕ ਕੰਮ ਦਾ ਫਲ ਫਿਰ ਸਾਨੂੰ ਜ਼ਰੂਰ ਦੇ ਦਿੰਦੇ ਹਨ। ਮਹਾਂਪੁਰਖ ਜੀ ਇੱਥੇ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਜਿਵੇਂ ਇੱਕ ਕਿਸਾਨ ਧਰਤੀ ਦੇ ਵਿੱਚ ਇੱਕ ਹੀ ਬੀਜ ਬੀਜਦਾ ਹੈ, ਜਿਵੇਂ ਕਿ ਇੱਕ ਕਣਕ ਦਾ ਦਾਣਾ ਹੀ ਕਹਿ ਲਓ, ਤਾਂ ਉਹ ਇੱਕ ਕਣਕ ਦੇ ਦਾਣੇ ਤੋਂ ਫਿਰ ਸਾਨੂੰ ਕਿੰਨੇ ਦਾਣੇ ਪ੍ਰਾਪਤ ਹੋ ਜਾਂਦੇ ਹਨ।
ਕਿਸੇ ਫਲ ਦਾ ਦਾਣਾ ਜਦੋਂ ਅਸੀਂ ਬੀਜਦੇ ਹਾਂ ਧਰਤੀ ਦੇ ਵਿੱਚ, ਇੱਕ ਛੋਟਾ ਜਿਹਾ ਬੀਜ ਹੀ ਬੀਜਦੇ ਹਾਂ ਤੇ ਉਹ ਵੱਡਾ ਦਰਖਤ ਬਣ ਜਾਂਦਾ ਹੈ। ਫਿਰ ਉਹ ਸਾਨੂੰ ਕਿੰਨੇ ਫਲ ਤੇ ਫੁੱਲ ਦਿੰਦਾ ਹੈ। ਬਸ ਉਸੇ ਹੀ ਤਰ੍ਹਾਂ ਸਾਡੇ ਵੱਲੋਂ ਕੀਤੀ ਹੋਈ ਹਰ ਸੇਵਾ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਹੀ ਰੰਗ ਭਾਗ ਲਗਾਉਂਦੇ ਹਨ। ਆਪਾਂ ਦਾਨ ਪੁੰਨ ਕਰਦੇ ਹਾਂ, ਕੁਝ ਭੈਣ ਭਰਾ ਇਸ ਨੂੰ ਦਾਨ ਪੁੰਨ ਆਖਦੇ ਹਨ, ਪਰ ਸਿੱਖ ਧਰਮ ਦੇ ਵਿੱਚ ਆਪਣੇ ਵੱਲੋਂ ਕੀਤੀ ਹੋਈ ਪਰ ਸਿੱਖ ਧਰਮ ਦੇ ਵਿੱਚ ਆਪਣੇ ਵੱਲੋਂ ਕੀਤੀ ਹੋਈ ਮਦਦ ਨੂੰ ਭਾਵੇਂ ਆਪਾਂ ਉਹ ਮਦਦ ਆਪਣੇ ਹੱਥਾਂ ਨਾਲ ਕਰ ਰਹੇ ਹਾਂ, ਭਾਵੇਂ ਆਪਣੇ ਪੈਸਿਆਂ ਨਾਲ ਕਰ ਰਹੇ ਹਾਂ, ਜਾਂ ਕੱਪੜਿਆਂ ਦੇ ਨਾਲ ਤੇ ਜਾਂ ਫਿਰ ਰੋਟੀ ਦੇ ਕੇ, ਜਿਸ ਵੀ ਤਰੀਕੇ ਦੇ ਨਾਲ ਆਪਾਂ ਕਿਸੇ ਦਾ ਭਲਾ ਕਰ ਰਹੇ ਹਾਂ, ਇਸ ਭਲੇ ਨੂੰ ਜਿਹੜਾ ਮਰਜ਼ੀ ਨਾਮ ਦੇ ਦਿਓ, ਭਾਵੇਂ ਦਾਨ ਦਾ, ਭਾਵੇਂ ਪੁੰਨ ਦਾ, ਭਾਵੇਂ ਤੁਸੀਂ ਸੇਵਾ ਦਾ ਵੀ ਨਾਮ ਦੇ ਸਕਦੇ ਹੋ। ਪਰ ਇੱਕ ਗੱਲ ਨੂੰ ਸਾਧ ਸੰਗਤ ਜੀ ਹਮੇਸ਼ਾ ਹੀ ਯਾਦ ਰੱਖ ਕੇ ਚੱਲਣਾ ਹੈ ਕਿ ਦਾਨ ਪੁੰਨ ਸੇਵਾ ਕਰਦੇ ਹੋਏ ਆਪਾਂ ਆਪਣੇ ਹੱਥਾਂ ਦੇ ਨਾਲ ਇਹਦਾ ਸੰਬੰਧ ਸਾਡੇ ਦਿਲ ਨਾਲ ਹੋਣਾ ਚਾਹੀਦਾ ਹੈ, ਸਾਡੇ ਮਨ ਨਾਲ ਹੋਣਾ ਚਾਹੀਦਾ ਹੈ, ਕਿਉਂਕਿ ਉਹੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਵੈ। ਜੋ ਆਪਾਂ ਸੱਚੇ ਮਨ ਦੇ ਨਾਲ ਕਰਦੇ ਹਾਂ, ਸੱਚੀ ਨੀਅਤ ਦੇ ਨਾਲ ਕਰਦੇ ਹਾਂ, ਉਹੀ ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ ਸਫਲ ਹੋ ਜਾਂਦਾ ਹੈ, ਜੋ ਅਸੀਂ ਆਪਣੇ ਮਨ ਤੋਂ ਕਰਦੇ ਹਾਂ, ਆਪਣੇ ਦਿਲ ਤੋਂ ਕਰਦੇ ਹਾਂ। ਤਾਂ ਇੱਥੇ ਮਹਾਂਪੁਰਖਾਂ ਨੇ ਸਾਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੰਦਿਆ ਤੂੰ ਭਾਵੇਂ ਜਿੰਨੀ ਮਰਜ਼ੀ ਦਾਨ ਪੁੰਨ ਕਰ ਲੈ, ਰੋਟੀ ਦਾ ਦਾਨ, ਭਾਵੇਂ ਕੱਪੜੇ ਦਾ ਦਾਨ, ਪੈਸਿਆਂ ਦਾ ਦਾਨ, ਕਿਸੇ ਦੀ ਮਦਦ ਕਰ, ਕਿਸੇ ਨੂੰ ਦਵਾਈ ਦਵਾ ਦੇ, ਕਿਸੇ ਦਾ ਇਲਾਜ ਕਰਵਾ ਕੇ ਕਿਸੇ ਦੀ ਮਦਦ ਕਰ, ਪਰ ਸੱਚੀ ਨੀਅਤ ਦੇ ਨਾਲ ਹੀ ਕਰੀਂ ਅਤੇ ਇਸ ਤੋਂ ਉੱਪਰ ਕੋਈ ਸਟੈਪ ਨਹੀਂ ਚੁੱਕਣਾ। ਜਿਵੇਂ ਹੁਣ ਕੁਝ ਭੈਣ ਭਰਾ ਉਹ ਲੰਗਰ ਲਗਾ ਕੇ ਸੇਵਾ ਕਰਦੇ ਹਨ, ਜਾਂ ਫਿਰ ਆਪਣੇ ਆਸ-ਪਾਸ ਕਿਸੇ ਗਰੀਬ ਦੇ ਘਰ ਵਿੱਚ ਰਾਸ਼ਨ ਦੇ ਕੇ, ਪੈਸੇ ਦੇ ਕੇ ਜਾਂ ਕੱਪੜੇ ਦੇ ਕੇ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰ ਦਿੰਦੇ ਹਨ। ਇਸ ਮਹੀਨੇ ਦੀ ਮੱਸਿਆ ਤੋਂ ਹੀ ਸ਼ੁਰੂ ਕਰ ਲਓ ਕਿ ਲੋਕਾਂ ਨੂੰ ਦਾਨ ਪੁੰਨ ਕਰਨਾ ਜ਼ਰੂਰ ਸਿੱਖ ਲਓ। ਕਈ ਲੋਕ ਬਹੁਤ ਹੀ ਸੇਵਾ ਕਰਦੇ ਹਨ ਇਸ ਮਹੀਨੇ ਦੇ ਵਿੱਚ, ਕਿਉਂਕਿ ਦਾਨ ਪੁੰਨ ਕਰਨਾ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ। ਕਈ ਘਰਾਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਉਹ ਬਹੁਤ ਹੀ ਔਖ ਦੇ ਨਾਲ ਪੈਸਾ ਕਮਾਉਂਦੇ ਹਨ, ਤਾਂ ਇਹ ਸਾਵਣ ਦੇ ਮਹੀਨੇ ਦੇ ਵਿੱਚ ਕਿਉਂਕਿ ਬਰਸਾਤਾਂ ਵੀ ਸ਼ੁਰੂ ਹੋ ਜਾਂਦੀਆਂ ਹਨ ਤੇ ਝੜੀਆਂ ਲੱਗੀਆਂ ਹੀ ਰਹਿੰਦੀਆਂ ਹਨ, ਕਈ ਵਾਰ ਦਿਹਾੜੀਦਾਰਾਂ ਦਾ ਕੰਮ ਵੀ ਰੁਕ ਜਾਂਦਾ ਹੈ, ਇਹ ਦਿਹਾੜੀ ਨਹੀਂ ਮਿਲਦੀ ਇਹਨਾਂ ਨੂੰ। ਜੇਕਰ ਵਾਹਿਗੁਰੂ ਜੀ ਨੇ ਤੁਹਾਡੇ ਉੱਪਰ ਕਿਰਪਾ ਕੀਤੀ ਹੈ, ਤੁਹਾਨੂੰ ਅਮੀਰ ਬਣਾਇਆ ਹੈ, ਇਹ ਤੁਹਾਨੂੰ ਧਨ ਦੌਲਤ ਪਰਮਾਤਮਾ ਨੇ ਹੀ ਦੇ ਕੇ ਨਿਵਾਜਿਆ ਹੈ, ਤਾਂ ਫਿਰ ਇਹ ਧਨ ਦੌਲਤ ਤੁਸੀਂ ਚੰਗੇ ਪਾਸੇ ਲਾਓ, ਪੈਸੇ ਦੇ ਨਾਲ ਕਿਸੇ ਦੀ ਮਦਦ ਕਰੋ, ਪੈਸੇ ਦੇ ਨਾਲ ਰਾਸ਼ਨ ਖਰੀਦ ਕੇ ਕਿਸੇ ਦੇ ਘਰੇ ਹੀ ਦੇ ਆਓ, ਪੈਸੇ ਦੇ ਨਾਲ ਜੋ ਵੀ ਉਹਦੀ ਲੋੜ ਹੈ ਉਹ ਪੂਰੀ ਹੋ ਜਾਵੇਗੀ।
ਪੈਸੇ ਦੇ ਨਾਲ ਜੋ ਵੀ ਉਹਦੇ ਖਰੀਦਣਾ ਹੋਵੇਗਾ ਉਹ ਖਰੀਦ ਲਵੇਗਾ ਤੇ ਤੁਹਾਡਾ ਪੈਸਾ ਚੰਗੇ ਪਾਸੇ ਲੱਗ ਜਾਵੇਗਾ, ਤੁਹਾਡੇ ਚੰਗੇ ਕਰਮ ਬਣਾਉਣ ਵਿੱਚ ਸਫਲ ਹੋ ਜਾਵੇਗਾ। ਬਾਬਾ ਨੰਦ ਸਿੰਘ ਜੀ ਦੇ ਬਚਨ ਹਨ ਕਿ ਉਹ ਸ਼ਾਹੂਕਾਰ ਕਾਹਦਾ ਜਿਹਦਾ ਗੁਆਂਢੀ ਭੁੱਖਾ ਸੌਂ ਜਾਵੇ। ਭਾਵ ਕਿ ਉਸ ਅਮੀਰੀ ਤੋਂ ਆਪਾਂ ਕੀ ਕਰਨਾ ਜੇ ਆਪਾਂ ਕਿਸੇ ਗਰੀਬ ਦੀ ਮਦਦ ਹੀ ਨਹੀਂ ਕਰ ਸਕਦੇ। ਤਾਂ ਜੇ ਮਾਲਕ ਨੇ ਅਮੀਰ ਬਣਾਇਆ ਹੈ, ਇੰਨੀ ਧਨ ਦੌਲਤ ਦਿੱਤੀ ਹੈ, ਤਾਂ ਧਨ ਦੌਲਤ ਦੇ ਕੇ ਪਰਮਾਤਮਾ ਨੇ ਸਾਨੂੰ ਨਿਵਾਜਿਆ ਹੈ ਤੇ ਕੋਈ ਵੀ ਚੀਜ਼ ਦੂਜਿਆਂ ਨਾਲੋਂ ਜ਼ਿਆਦਾ ਦਿੱਤੀ ਹੈ, ਤਾਂ ਫਿਰ ਉਹਦੇ ਵਿੱਚੋਂ ਸੇਵਾ ਜ਼ਰੂਰ ਕਰੋ। ਆਪਣੀ ਧਨ ਦੌਲਤ ਨੂੰ ਚੰਗੇ ਪਾਸੇ ਜ਼ਰੂਰ ਲਗਾਓ ਅਤੇ ਨਾਲ ਹੀ ਦਾਨ ਪੁੰਨ ਕਰਨਾ ਸਿੱਖ ਜਾਓ। ਕਿਸੇ ਨੂੰ ਰੋਟੀ ਖਵਾਉਣ ਚੱਲੇ ਹੋ, ਕੱਪੜਾ ਦੇਣ ਚੱਲੇ ਹੋ, ਉਹਨੂੰ ਨਾਮ ਭਜਨ ਬੰਦਗੀ ਦੇ ਨਾਲ ਵੀ ਜੋੜ ਕੇ ਆਓ, ਉਹ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ। ਕਿਉਂਕਿ ਜਿਹੜਾ ਬੰਦਾ ਅੰਮ੍ਰਿਤ ਵੇਲੇ ਦੇ ਨਾਲ ਜੁੜ ਗਿਆ, ਆਪ ਭਜਨ ਬੰਦਗੀ ਦੇ ਨਾਲ ਜੁੜ ਗਿਆ, ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਫਿਰ ਉਹਦੀ ਜ਼ਿੰਦਗੀ ਸਾਰੀ ਹੀ ਉਸਦੀ ਮੁਹਤਾਜੀ ਖਤਮ ਹੋ ਜਾਵੇਗੀ, ਗਰੀਬੀ ਦੂਰ ਹੋ ਜਾਵੇਗੀ। ਉਸਨੂੰ ਕੋਈ ਚੰਗੀ ਸਲਾਹ ਦੇ ਕੇ ਉਹਦਾ ਕੋਈ ਚੰਗਾ ਕੰਮ ਧੰਦਾ ਸ਼ੁਰੂ ਕਰਨ ਵਿੱਚ ਉਸਦੀ ਮਦਦ ਕਰ ਦਿਓ, ਤਾਂ ਜੋ ਪੱਕਾ ਉਹ ਆਪਣੀ ਰੋਜ਼ੀ ਰੋਟੀ ਤੇ ਲੱਗ ਜਾਵੇ। ਇਸ ਕਰਕੇ ਮਦਦ ਕਰਨੀ ਬਹੁਤ ਹੀ ਜ਼ਰੂਰੀ ਹੈ। ਜੇ ਮਾਲਕ ਨੇ ਸਾਨੂੰ ਇਸ ਯੋਗ ਬਣਾਇਆ ਹੈ ਤਾਂ ਸਾਧ ਸੰਗਤ ਜੀ, ਕੁਛ ਐਸੇ ਦਾਨ ਹਨ ਜਿਨ੍ਹਾਂ ਨੂੰ ਘਰਾਂ ਦੇ ਵਿੱਚ ਸਾਡਾ ਕੋਈ ਵੀ ਪੈਸਾ ਖਰਚ ਨਹੀਂ ਆਉਂਦਾ, ਪਰ ਸਾਨੂੰ ਉਹਨਾਂ ਦਾ ਫਲ ਬਹੁਤ ਵੱਡਾ ਮਿਲ ਜਾਂਦਾ ਹੈ। ਜਿਵੇਂ ਕਿਸੇ ਨੂੰ ਗੁਰੂ ਘਰ ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਦੇਣਾ, ਸੇਵਾ ਸਿਮਰਨ ਦੇ ਨਾਲ ਜੋੜ ਦੇਣਾ। ਇਹ ਸੇਵਾ ਕਰਕੇ ਸਾਨੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਖੁਸ਼ੀ ਮਿਲਦੀ ਹੋਵੇਗੀ। ਪਰ ਸਾਡੇ ਵਿੱਚ ਕੁਝ ਭੈਣ ਭਰਾਵਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਹੁੰਦਾ, ਇਹ ਦਾਨ ਪੁੰਨ ਕਰਕੇ ਕਿ ਅਸੀਂ ਕਿੰਨੇ ਚੰਗੇ ਕਰਮ ਬਣਾ ਸਕਦੇ ਹਾਂ। ਇਸੇ ਕਰਕੇ ਕਈ ਵਾਰ ਅਸੀਂ ਜਾਣੇ ਅਣਜਾਣੇ ਵਿੱਚ ਬਹੁਤ ਕੁਝ ਕਰ ਬੈਠਦੇ ਹਾਂ। ਅਸੀਂ ਪੈਸੇ ਦੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਦਾ ਦਾਨ ਵੀ ਕਰ ਸਕਦੇ ਹਾਂ। ਇਹ ਦਾਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੇ ਬਰਕਤ ਹਾਸਿਲ ਕਰ ਸਕਦੇ ਹਾਂ ਅਤੇ ਖੁਸ਼ੀ ਵੀ ਮਿਲਦੀ ਹੈ। ਪਰ ਜੇਕਰ ਕਿਸੇ ਨੂੰ ਕੱਪੜਾ ਦੇਣ ਦੇ ਨਾਲ, ਕਿਸੇ ਦਾ ਤਨ ਢੱਕਣ ਦੇ ਨਾਲ ਨਾਲ ਅਸੀਂ ਕਿਸੇ ਦੇ ਪਰਦੇ ਕੱਜਣੇ ਵੀ ਸ਼ੁਰੂ ਕਰ ਦਈਏ, ਤਾਂ ਇਸ ਤੋਂ ਵੀ ਵੱਡਾ ਕੋਈ ਦਾਨ ਨਹੀਂ ਹੈ। ਇਸ ਨਾਲ ਵੀ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਖੁਸ਼ ਹੁੰਦੇ ਹਨ। ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪਰਦੇ ਕੱਜਣ ਦੇ ਲਈ ਵੀ ਆਖਿਆ ਹੈ। ਪਰਦੇ ਕੱਜਣ ਤੋਂ ਭਾਵ ਇਹ ਨਹੀਂ ਕਿ ਆਪਾਂ ਕਿਸੇ ਦੀ ਗਲਤੀ ਉੱਪਰ ਪਰਦਾ ਪਾਉਣਾ ਹੈ, ਉਹਦਾ ਸਾਥ ਦੇਣਾ ਹੈ ਜਾਂ ਉਹਦੀ ਗਲਤੀ ਨੂੰ ਵਧਾਵਾ ਦੇਣਾ ਹੈ। ਪਰਦਾ ਕੱਜਣ ਦਾ ਮਤਲਬ ਇਹ ਹੈ ਕਿ ਕਿਸੇ ਦੇ ਔਗਣ, ਕਿਸੇ ਦੀ ਕਮੀ ਸਾਡੇ ਸਾਹਮਣੇ ਜੇਕਰ ਆ ਗਈ ਹੈ, ਹੁਣ ਕਿਸੇ ਦਾ ਕੋਈ ਧੀ ਪੁੱਤ ਮਾੜਾ ਨਿਕਲ ਆਇਆ ਹੈ, ਕਿਸੇ ਦੀ ਕਿਸੇ ਗੱਲ ਤੋਂ ਕੋਈ ਬਦਨਾਮੀ ਹੋ ਗਈ ਹੈ, ਉਹ ਗੱਲ ਸਾਡੇ ਤੱਕ ਪਹੁੰਚ ਗਈ ਹੈ, ਤਾਂ ਅਸੀਂ ਉਸ ਗੱਲ ਨੂੰ ਸੁਣ ਕੇ ਉੱਥੇ ਹੀ ਛੱਡ ਦੇਣਾ ਹੈ, ਪਰਦਾ ਪਾ ਦੇਣਾ ਹੈ। ਇਹ ਨਹੀਂ ਕਿ ਅੱਗੇ ਚਾਰ ਲੋਕਾਂ ਦੇ ਵਿੱਚ ਹੋਰ ਦੱਸ ਕੇ ਆਉਣੀ ਹੈ। ਜਦੋਂ ਅਸੀਂ ਚਾਰ ਲੋਕਾਂ ਦੇ ਵਿੱਚ ਹੋਰ ਜਾ ਕੇ ਦੱਸਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਨੂੰ ਫਿਰ ਖੁਸ਼ੀ ਪ੍ਰਾਪਤ ਨਹੀਂ ਹੋਵੇਗੀ।
ਕਿ ਮੇਰੇ ਇਸ ਧੀ ਪੁੱਤ ਦੇ ਕਿਸੇ ਨੇ ਪਰਦਾ ਹੀ ਨਹੀਂ ਕੱਜਿਆ, ਤਾਂ ਇਸ ਕਰਕੇ ਕੱਪੜੇ ਦਾ ਦਾਨ ਕਰਨ ਦੇ ਨਾਲ ਨਾਲ ਪਰਦਾ ਕੱਜਣ ਦਾ ਵੀ ਦਾਨ ਜ਼ਰੂਰ ਕਰਨਾ ਹੈ, ਕਿਉਂਕਿ ਕੱਪੜਾ ਤਨ ਢੱਕਦਾ ਹੈ। ਵੱਡੇ ਮਾਣ ਦੀ ਗੱਲ ਹੁੰਦੀ ਹੈ ਇਹ ਕਿਸੇ ਦਾ ਪਰਦਾ ਕੱਜ ਲੈਣਾ। ਜਦੋਂ ਅਸੀਂ ਕਿਸੇ ਦਾ ਪਰਦਾ ਕੱਜਦੇ ਹਾਂ ਤਾਂ ਕੁਝ ਲੋਕ ਮਿੱਠੇ ਦਾ ਵੀ ਦਾਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰਨਾ ਚਾਹੁੰਦੇ ਹਨ। ਪਰ ਜੇਕਰ ਆਪਾਂ ਦੂਜਿਆਂ ਦੀ ਜ਼ਿੰਦਗੀ ਵਿੱਚ ਮਿਠਾਸ ਘੋਲਣ ਦਾ ਕੰਮ ਕਰੀਏ, ਆਪਣੇ ਮਿੱਠੇ ਬੋਲਾਂ ਦੇ ਨਾਲ ਕਿਸੇ ਦੇ ਤਪਦੇ ਹੋਏ ਮਨ ਨੂੰ ਠਾਰ ਦਈਏ, ਤਾਂ ਸਾਨੂੰ ਬਹੁਤ ਵੱਡੀ ਖੁਸ਼ੀ ਪਰਮਾਤਮਾ ਤੋਂ ਮਿਲ ਜਾਵੇਗੀ। ਪਰ ਅਸੀਂ ਮਿੱਠੇ ਦਾ ਦਾਨ ਤਾਂ ਬਹੁਤ ਕਰਦੇ ਹਾਂ, ਪਰ ਸਾਡੀ ਜ਼ੁਬਾਨ ਹਮੇਸ਼ਾ ਹੀ ਕੌੜਾ ਬੋਲਦੀ ਹੈ, ਕੌੜਾ ਬੋਲਦੀ ਹੈ। ਸਾਡੀ ਇਸੇ ਜ਼ੁਬਾਨ ਕਰਕੇ ਫਿਰ ਕਈਆਂ ਦਾ ਮਨ ਦੁਖ ਜਾਂਦਾ ਹੈ। ਸੋ ਇਸ ਗੱਲ ਨੂੰ ਵੀ ਸਮਝੀਏ ਕਿ ਸਿਰਫ ਮਿੱਠੇ ਦਾ ਦਾਨ ਕੀਤਿਆਂ ਕੁਝ ਨਹੀਂ ਹੋਣਾ। ਅਸੀਂ ਸਭ ਨਾਲ ਆਪਣੇ ਬੋਲਾਂ ਦੇ ਰਾਹੀਂ, ਆਪਣੇ ਮਿੱਠੇ ਸ਼ਬਦਾਂ ਦੇ ਰਾਹੀਂ ਦੂਜਿਆਂ ਦੀ ਜ਼ਿੰਦਗੀ ਵਿੱਚ ਮਿਠਾਸ ਘੋਲਣੀ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਬਹੁਤ ਜ਼ਿਆਦਾ ਖੁਸ਼ ਹੋ ਜਾਣਗੇ ਸਾਡੇ ਤੇ। ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡਾ ਚੰਗਾ ਕੰਮ ਧੰਦਾ ਕਾਰੋਬਾਰ ਚੱਲ ਰਿਹਾ ਹੈ, ਇਸ ਮਾਲਕ ਨੇ ਸਾਨੂੰ ਕੋਈ ਵੀ ਕਿਰਤ ਕਮਾਈ ਜੇਕਰ ਬਖਸ਼ੀ ਹੈ, ਸਾਡੇ ਘਰ ਦੇ ਵਿੱਚ ਧਨ ਦੌਲਤ ਆ ਰਹੀ ਹੈ ਅਤੇ ਅਸੀਂ ਉਸ ਧਨ ਦੌਲਤ ਦੇ ਵਿੱਚੋਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਮਾਈ ਦੇ ਵਿੱਚੋਂ ਦਸਵੰਧ ਕੱਢ ਰਹੇ ਹਾਂ ਤੇ ਕੱਢੇ ਹੋਏ ਦਸਵੰਧ ਨੂੰ ਚੰਗੇ ਪਾਸੇ ਲਾ ਰਹੇ ਹਾਂ। ਭਾਵ ਹੈ ਕਿ ਉਸ ਪੈਸੇ ਦੇ ਨਾਲ ਕੁਝ ਚੀਜ਼ ਖਰੀਦ ਕੇ ਕਿਸੇ ਲੋੜਵੰਦ ਗਰੀਬ ਦੀ ਮਦਦ ਕਰ ਰਹੇ ਹਾਂ ਜਾਂ ਕਿਸੇ ਵੀ ਪ੍ਰਕਾਰ ਦੀ ਮਦਦ ਕਰ ਰਹੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਵੀ ਸਿੱਖ ਲੈਣਾ ਚਾਹੀਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ, ਤੁਸੀਂ ਇਹ ਸੇਵਾ ਮੈਨੂੰ ਬਖਸ਼ੀ ਹੈ, ਮੇਰੇ ਤੋਂ ਇਹ ਸੇਵਾ ਤਾਂ ਤੁਸੀਂ ਕਰਵਾ ਰਹੇ ਹੋ, ਮੇਰੇ ਚੰਗੇ ਕਰਮ ਬਣ ਰਹੇ ਹਨ, ਪਰਮਾਤਮਾ ਕੋਟਾਨ ਕੋਟ ਸ਼ੁਕਰਾਨਾ। ਅਤੇ ਨਾਲ ਹੀ ਨਾਲ ਇੱਕ ਕਦਮ ਹੋਰ ਵੀ ਅੱਗੇ ਵਧਾਉਣਾ ਹੈ। ਜਿਸ ਦੀ ਵੀ ਸੇਵਾ ਕਰ ਰਹੇ ਹੋ, ਜਿੱਥੇ ਵੀ ਸੇਵਾ ਕਰ ਰਹੇ ਹੋ, ਸੇਵਾ ਕਰਦੇ ਕਰਦੇ ਨਾਲ ਭਜਨ ਬੰਦਗੀ ਦੇ ਨਾਲ ਵੀ ਜੁੜਨਾ ਹੈ ਅਤੇ ਉਸ ਪਰਮਾਤਮਾ ਦੇ ਨਾਲ ਜੁੜੇ ਰਹਿਣਾ ਹੈ। ਇਹ ਤਾਂ ਬਹੁਤ ਹੀ ਵੱਡਾ ਦਾਨ ਪੁੰਨ ਦਾ ਕੰਮ ਹੈ। ਬਾਬਾ ਨੰਦ ਸਿੰਘ ਜੀ ਦੇ ਬਚਨ ਹਨ, ਇਹ ਨਾ ਹੋਵੇ ਕਿਸੇ ਨਾਲ ਜੁੜੇ ਹੋਏ ਨੂੰ ਤੋੜ ਕੇ ਹੀ ਰੱਖ ਦਿਓ। ਭਾਵ ਕਿ ਜੇਕਰ ਕੋਈ ਕਿਸੇ ਗੁਰੂ ਘਰ ਦੇ ਨਾਲ ਜੁੜਿਆ ਹੋਵੇ ਤਾਂ ਉਸ ਨੂੰ ਕਹੋ ਕਿ ਨਹੀਂ, ਤੇਰੀ ਇੱਥੇ ਜੇਕਰ ਗੱਲ ਨਹੀਂ ਬਣ ਰਹੀ, ਤੇਰੀ ਇੱਛਾ ਦੀ ਪੂਰਤੀ ਨਹੀਂ ਹੋ ਰਹੀ, ਤਾਂ ਤੈਨੂੰ ਦੂਜੇ ਬਾਬੇ ਕੋਲ ਲੈ ਜਾਂਦੇ ਹਾਂ। ਇਹੋ ਜਿਹਾ ਕੰਮ ਕਦੇ ਵੀ ਨਾ ਕਰਨਾ, ਕਿਉਂਕਿ ਸਾਧ ਸੰਗਤ ਜੀ ਉਸ ਵਿਅਕਤੀ ਦੀ ਲਿਵ ਟੁੱਟ ਜਾਵੇਗੀ ਪਰਮਾਤਮਾ ਦੇ ਨਾਲੋਂ। ਸੋ ਸਾਧ ਸੰਗਤ ਜੀ, ਜਿਸ ਦੀ ਵੀ ਤੁਸੀਂ ਮਦਦ ਕਰੋ ਉਸ ਨੂੰ ਅੰਮ੍ਰਿਤ ਵੇਲੇ ਦੀ ਕੀਮਤ ਨੂੰ ਸਮਝਾਓ ਕਿ ਪਰਮਾਤਮਾ ਨੇ ਤੈਨੂੰ ਸੋਹਣਾ ਸਰੀਰ ਬਖਸ਼ਿਆ ਹੈ, ਤੁਸੀਂ ਅੰਮ੍ਰਿਤ ਵੇਲੇ ਦਾ ਜਾਗਣਾ ਸ਼ੁਰੂ ਕਰ ਦਿਓ ਤੇ ਗੁਰਬਾਣੀ ਦੇ ਨਾਲ ਜੁੜੋ, ਰੋਜ਼ਾਨਾ ਹੀ ਗੁਰੂ ਘਰ ਦੇ ਵਿੱਚ ਜਾਓ, ਪਰਮਾਤਮਾ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਤੁਹਾਨੂੰ ਫਿਰ ਆਪਣੇ ਆਪ ਹੀ ਹਾਸਿਲ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।